ਦੋਸਤੋ, ਜਿਹੜੀ ਤੁਸੀਂ ਉੱਪਰ ਸਕਰੀਨ ਦੇ ਉੱਪਰ ਵੀਡੀਓ ਚੱਲਦੀ ਦੇਖ ਰਹੇ ਹੋ, ਉਸ ਦੇ ਵਿੱਚ ਜੋ ਬੱਚਾ ਤੁਸੀਂ ਤੁਰਿਆ ਜਾਂਦਾ ਦੇਖ ਰਹੇ ਹੋ, ਉਹ ਘਰੋਂ ਟਿਊਸ਼ਨ ਦੇ ਲਈ ਨਿਕਲਦਾ, ਟਿਊਸ਼ਨ ਪੜ੍ਹਨ ਦੇ ਲਈ ਜਦੋਂ ਬੱਚਾ ਵਾਪਸ ਘਰ ਨਹੀਂ ਪਰਤਦਾ ਤਾਂ ਉਸ ਦੇ ਮਾਪਿਆਂ ਵੱਲੋਂ ਜਦੋਂ ਟਿਊਸ਼ਨ ਟੀਚਰ ਨਾਲ ਸੰਪਰਕ ਕੀਤਾ ਜਾਂਦਾ ਤਾਂ ਪਤਾ ਚੱਲਦਾ ਵੀ ਬੱਚਾ ਅੱਜ ਟਿਊਸ਼ਨ ਤੇ ਪਹੁੰਚਿਆ ਹੀ ਨਹੀਂ। ਤੇ ਉਹ ਬੱਚੇ ਦੇ ਅ, ਜਿਹੜੀ ਸ਼ੱਕ ਦੀ ਨਿਗਾਹ ਇਸ ਤਰ੍ਹਾਂ ਜਾ ਰਹੀ ਆ ਵੀ ਉਸ ਬੱਚੇ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਜਾਂ ਕਿਸੇ ਤਰ੍ਹਾਂ ਵੀ ਉਸ ਬੱਚੇ ਨੂੰ ਕਿਸੇ ਨੇ ਬਗਰਾ ਲਿਆ। ਜੇ ਤੁਹਾਡੇ ਬੱਚੇ ਵੀ ਘਰੋਂ ਬਾਹਰ ਜਾਂਦੇ ਨੇ, ਟਿਊਸ਼ਨ ਤੇ ਜਾਂਦੇ ਨੇ, ਸਕੂਲ ਜਾਂਦੇ ਨੇ, ਤਾਂ ਤੁਸੀਂ ਵੀ ਆਪਣੇ ਬੱਚਿਆਂ ਤੇ ਨਜ਼ਰ ਜ਼ਰੂਰ ਰੱਖੋ, ਜਾਂ ਤੁਹਾਡੇ ਆਲੇ ਦੁਆਲੇ ਕਿਸੇ ਵੀ ਤਰ੍ਹਾਂ ਦਾ ਕੋਈ ਅ, ਅਜਨਬੀ ਅ, ਅ, ਆਦਮੀ ਜਾਂ ਅ, ਔਰਤ ਫਿਰਦੇ ਨੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਤੱਕ ਨਹੀਂ, ਤਾਂ ਤੁਸੀਂ ਵੀ ਉਹਨਾਂ ਤੇ ਤਿੱਖੀ ਨਜ਼ਰ ਰੱਖੋ ਤਾਂ ਕਿ ਕੱਲ ਨੂੰ ਕਿਸੇ ਹੋਰ ਬੱਚੇ ਨੂੰ ਇਸ ਤਰ੍ਹਾਂ ਕੋਈ ਚੁੱਕ ਕੇ ਜਾਂ ਅਗਵਾ ਕਰਕੇ ਨਾ ਲੈ ਜਾਵੇ। ਇਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਦੀਆਂ ਦੇਖਣ ਨੂੰ ਮਿਲ ਰਹੀਆਂ ਹਨ, ਤਾਂ ਕਿ ਸਾਨੂੰ ਵੀ ਇਹਨਾਂ ਘਟਨਾਵਾਂ ਤੋਂ ਸਾਵਧਾਨ ਹੋ ਜਾਣਾ ਚਾਹੀਦਾ ਹੈ। ਆਪਣੇ ਆਸੇ-ਪਾਸੇ ਤੇ ਆਪਣੇ ਬੱਚਿਆਂ ਤੇ ਜਿਹੜੀ ਨਜ਼ਰ ਆ ਉਹ ਰੱਖਣੀ ਚਾਹੀਦੀ ਹੈ ਤਾਂ ਜੋ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰ ਸਕੇ। ਇਸ ਬੱਚੇ ਦੇ ਅ, ਪਰਿਵਾਰ ਦਾ ਜੋ ਨੰਬਰ ਹੈ ਉਹ ਮੈਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕਰ ਰਿਹਾ ਹਾਂ। ਜੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਮਿਲਦੀ ਆ ਤਾਂ ਇਹਨਾਂ ਨੰਬਰਾਂ ਤੇ ਜ਼ਰੂਰ ਸੰਪਰਕ ਕੀਤਾ ਜਾਵੇ।